ਜਦੋਂ ਤੁਸੀਂ ਸਰੀਰ ਵੱਲੋਂ ਮਾੜੇ ਹੋ ਜਾਂਦੇ ਹੋ ਤਾਂ ਲੋਕ ਦਿਲ ਵੱਲੋਂ ਮਾੜੇ ਹੋ ਜਾਂਦੇ ਆ। ਜ਼ਿੰਦਗੀ ਦੇ ਵਿੱਚ ਵੱਡੀਆਂ ਵੱਡੀਆਂ ਘਟਨਾਵਾਂ ਹੁੰਦੀਆਂ, ਸਾਡੇ ਨਾਲ ਹਰ ਕੋਈ ਖੜ੍ਹਨਾ ਚਾਹੁੰਦਾ, ਪਰ ਜਦੋਂ ਸਾਡੇ 'ਤੇ ਮਾੜਾ ਸਮਾਂ ਹੋਵੇ ਉਦੋਂ ਕੋਈ ਨਹੀਂ ਖੜ੍ਹਨਾ ਚਾਹੁੰਦਾ। ਜਦੋਂ ਅਸੀਂ ਅਮੀਰ ਹੁੰਦੇ ਹਾਂ, ਸਾਡੇ 'ਚ ਦੋਸਤ ਆਉਂਦੇ ਨੇ, ਲੋਕ ਆਉਂਦੇ ਨੇ, ਗੱਲਾਂ ਬਾਤਾਂ ਹੁੰਦੀਆਂ ਨੇ, ਸਾਨੂੰ ਯਾਰ ਕਹਿਣ ਵਾਲੇ ਕਈ ਲੋਕ ਤੁਹਾਡਾ ਅਤਾ ਪਤਾ ਲੈਣਗੇ। ਜਦੋਂ ਤੁਹਾਡੇ ਕੋਲ ਕੋਈ ਸਰੀਰ ਹੋਊਗਾ ਪਰ ਸਰੀਰ ਕੰਮ ਦਾ ਨਹੀਂ ਹੋਊਗਾ, ਉਦੋਂ ਲੋਕ ਤੁਹਾਡਾ ਪਤਾ ਨਹੀਂ ਲੈਣਗੇ। ਜਦੋਂ ਤੁਹਾਡੇ ਸਰੀਰ 'ਚ ਜਾਨ ਹੋਊਗੀ, ਤਕੜਾ ਹੋਊਗਾ, ਉਦੋਂ ਲੋਕ ਤੁਹਾਡੀ ਜਾਣ ਪਹਿਚਾਣ ਵਧਾਉਣ ਦੇ ਵਿੱਚ ਹਿੰਮਤ ਵੀ ਕਰਨਗੇ ਔਰ ਤੁਹਾਡੇ ਨਾਲ ਰਹਿਣ ਦੀ ਕੋਸ਼ਿਸ਼ ਵੀ ਕਰਨਗੇ। ਦੁਨੀਆ ਹਰ ਚੀਜ਼ ਤਕੜੀ ਭਾਲਦੀ ਆ ਵੀ ਤਗੜਾ ਰਿਹਾ ਕਰ। ਕਦੇ ਵੀ ਦੁਨੀਆ ਨੇ ਇਹ ਨਹੀਂ ਕਿਹਾ ਵੀ ਸਾਨੂੰ ਮਾੜੀ ਚੀਜ਼ ਚਾਹੀਦੀ ਆ, ਉਹ ਵਧੀਆ ਔਰ ਤਗੜੀ ਚੀਜ਼ ਭਾਲਦੀ ਆ। ਜਦੋਂ ਚੀਜ਼ ਮਾੜੀ ਹੋ ਜਾਂਦੀ ਆ, ਉਦੋਂ ਫਿਰ ਲੋਕ ਪਿੱਛੇ ਹਟ ਜਾਂਦੇ। ਕੋਈ ਤੁਹਾਡੀ ਸੇਵਾ ਕਰਨ ਨੂੰ ਤਿਆਰ ਨਹੀਂ ਹੁੰਦਾ ਮੰਜੇ 'ਤੇ ਪਏ ਦੇ, ਜਾਂ ਘਰ ਵਾਲੀ ਖੜ੍ਹਦੀ ਆ ਜਾਂ ਤੁਹਾਡੀ ਮਾਂ ਖੜ੍ਹਦੀ ਆ। ਕਈ ਵਾਰੀ ਇਹ ਦੋਨੇ ਵੀ ਜਵਾਬ ਦੇ ਜਾਂਦੀਆਂ। ਦੁਨੀਆ ਦੇ ਵਿੱਚ ਕਈ ਮਿਸਾਲਾਂ ਇੱਦਾਂ ਦੀਆਂ ਹੋਣਗੀਆਂ ਔਰ ਹੈਗੀਆਂ ਵੀ ਨੇ। ਜ਼ਿਆਦਾਤਰ 98% ਆਪਣੇ ਨਾਲ ਆਪਣੀ ਮਾਂ ਜਿਹੜੀ ਉਹ ਖੜ੍ਹਦੀ ਆ। ਹਮਦਰਦੀ ਸਿਰਫ 2-4 ਵਾਰ ਹੁੰਦੀ ਆ, ਲੰਬੇ ਸਮੇਂ ਲਈ ਤੁਹਾਡਾ ਕੋਈ ਵੀ ਹਮਦਰਦ ਨਹੀਂ ਹੁੰਦਾ। ਆਹ ਸਟੋਰੀਆਂ ਸਨੈਪਚੈਟਾਂ ਤੱਕ ਸੀਮਿਤ ਨੇ। ਜਿਹੜੇ ਅੱਜ ਕੱਲ੍ਹ ਦੇ ਲੋਕ ਨੇ, ਅੱਜ ਦੇ ਯਾਰ ਦੋਸਤ ਸਿਰਫ ਆਪਣਾ ਜਨਮ ਦਿਨ ਮਨਾਉਣ ਦੇ ਲਈ, ਕੇਕ ਸਿੱਟਣ ਲਈ, ਗਾਣੇ ਲਾਉਣ ਦੇ ਲਈ ਸਟੋਰੀਆਂ ਦੇ ਵਿੱਚ ਸਿਰਫ ਇੰਨਾ ਕੰਮ ਕਰਨ ਜੋਗੇ ਨੇ। ਜਦੋਂ ਤੁਸੀਂ ਉਹਨਾਂ ਤੋਂ 2-4 ਹਜ਼ਾਰ ਮੰਗ ਲਓ ਜਾਂ ਤੁਸੀਂ ਉਹਨਾਂ ਤੋਂ ਕੋਈ ਹੈਲਪ ਮੰਗ ਲਓ ਜਾਂ ਤੁਸੀਂ ਆਪਣੇ ਨਾਲ ਜਾਣ ਦੀ ਉਹਨਾਂ ਨੂੰ ਕਹਿਣ ਦੀ ਗੱਲ ਕਹਿ ਕੇ ਦੇਖੋ ਵੀ ਨਾਲ ਜਾਣਾ, ਉੱਥੇ ਔਖਾ ਟਾਈਮ ਆ, ਉੱਥੇ ਐਂ ਆ, ਤੁਹਾਡੇ ਨਾਲ ਕੋਈ ਵੀ ਨਹੀਂ ਖੜੂਗਾ। ਦਿਨ 'ਚ 2-3 ਵਾਰ ਆਵੇ, ਕੋਈ ਵੀ ਇਨਸਾਨ ਆਵੇ, ਇੱਕ ਦਿਨ ਦੇ ਵਿੱਚ ਉਹ ਤੁਹਾਡਾ ਆਪਣਾ, ਜਿਹੜਾ ਤੁਹਾਨੂੰ ਆਪਣਾ ਕਵੇ, ਚਾਹੇ 4 ਵਾਰ ਆਵੇ, ਚਾਹੇ 5 ਵਾਰ ਆਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਇਨਸਾਨ ਇੱਕ ਵਾਰੀ ਤੁਹਾਡੇ ਨਾਲ ਦਿਲੋਂ ਖੜ੍ਹ ਗਿਆ, ਉਹੀ ਤੁਹਾਡਾ ਆਪਣਾ। ਚਾਹੇ ਕੋਈ ਦਿਨ 'ਚ ਤੁਹਾਡੇ ਕੋਲ 5 ਵਾਰੀ ਆਉਂਦਾ, ਚਾਹੇ 10 ਵਾਰੀ ਆਉਂਦਾ, ਜਿਹੜਾ ਤੁਹਾਡੇ ਨਾਲ ਇੱਕ ਵਾਰੀ ਖੜ੍ਹ ਗਿਆ ਉਹੀ ਤੁਹਾਡਾ ਆਪਣਾ। ਬਾਕੀ ਸਭ ਫੇਕ ਹੁੰਦੇ ਆ। ਸਿਰਫ ਰੱਬ ਔਰ ਅਕਾਲ ਪੁਰਖ ਆਪਣਾ ਹੁੰਦਾ, ਹੋਰ ਦੁਨੀਆ ਦੇ ਵਿੱਚ ਕੋਈ ਵੀ ਸਾਡਾ ਇੱਥੇ ਨਹੀਂ ਹੈਗਾ।